ਮੰਮੀ ਜੀ, ਆ ਵੇਖੋ, ਠੰਡ ਬੜੀ ਹੋ ਗਈ ਆ ਨਾ, ਤੇ ਆ ਮੈਂ ਕੰਬਲ ਲੈ ਕੇ ਆਈ ਮੁੰਡੇ ਵਾਸਤੇ। ਵੇਖਿਓ ਭਲਾ ਨਿੱਘਾ ਆ।
ਠੀਕ ਵਾ ਪੁੱਤ, ਸੋਹਣਾ ਵਾ।
ਕੀ ਗੱਲ ਮੰਮਾ?
ਬਸ ਕੁਝ ਨਹੀਂ ਪੁੱਤ, ਤੈਨੂੰ ਤੇ ਪਤਾ ਵਾ ਨਾ ਵੀ ਸ਼ਹੀਦੀ ਦਿਹਾੜੇ ਚੱਲਦੇ ਪਏ ਆ, ਤੇ ਆ ਕੰਬਲ ਵੇਖ ਕੇ ਤੇ ਮੈਨੂੰ ਮਾਤਾ ਗੁਜਰੀ ਜੀ ਤੇ ਉਹਨਾਂ ਦੇ ਪੋਤਰੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਯਾਦ ਆ ਗਏ ਪੁੱਤ। ਇਸੇ ਪੋਹ ਦੇ ਮਹੀਨੇ ਜਦੋਂ ਉਹਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ ਸੀ ਤੇ ਉਸ ਵੇਲੇ ਨਾ ਉਹਨਾਂ ਕੋਲ ਕੋਈ ਬਿਸਤਰਾ ਸੀ ਤੇ ਨਾ ਹੀ ਪੁੱਤ ਕੋਈ ਗਰਮ ਕੱਪੜਾ ਸੀ, ਤੇ ਦਾਦੀ ਮਾਤਾ ਸਾਰੀ ਰਾਤ ਹੀ ਬੱਚਿਆਂ ਨੂੰ ਆਪਣੀ ਬੁੱਕਲ ਦਾ ਨਿੱਘ ਦਿੰਦੇ ਰਹੇ। ਧੰਨ ਸੀ ਮਾਤਾ ਗੁਜਰੀ ਜੀ ਤੇ ਧੰਨ ਸੀ ਗੁਰੂ ਦੇ ਲਾਲ।
ਸਹੀ ਕਿਹਾ ਤੁਸੀਂ ਮੰਮੀ ਜੀ, ਧੰਨ ਜਿਗਰਾ ਸੀ ਉਸ ਦਾਦੀ ਮਾਂ ਦਾ ਜਿਸ ਨੇ ਆਪਣੇ ਪੋਤਰਿਆਂ ਨੂੰ ਕਲਗੀਆਂ ਸਜਾ ਕੇ ਸ਼ਹੀਦੀਆਂ ਪਾਉਣ ਲਈ ਤੋਰਿਆ ਸੀ।